ਮਨ ਬਰਤੀਆਂ ਦੀ ਇਕਾਗਰਤਾ ਦੇ ਨਾਲ ਭਾਈ ਗੁਰਦਾਸ ਜੀਆਂ ਦੀ ਬਾਣੀ, ਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ ਜੀ। ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਰੀ ਨਿਸ਼ਾਨੀ ਕੌਸ ਦੀ ਮੱਕੇ ਅੰਦਰ ਪੂਜ ਕਰਾਈ। ਮੱਕੇ ਦੇ ਵਿੱਚ ਆਪਣੀ ਪੂਜਾ ਕਰਵਾਈ, ਕਿਉਂਕਿ ਜਦੋਂ ਵਿਚਾਰ ਚਰਚਾ ਹੋਈ ਸਤਿਗੁਰੂ ਜੀ ਨੇ ਉਹਨਾਂ ਦੇ ਉੱਤਰ ਦੇਣੇ ਕੀਤੇ, ਇੱਕ ਪਰਮੇਸ਼ਰ ਦੀ, ਇੱਕ ਰੱਬ ਦੀ ਗੱਲ ਕੀਤੀ। ਜਦੋਂ ਮੱਕਾ ਘੁਮਾਉਣਾ ਕੀਤਾ, ਮੱਕਾ ਫਿਰ ਗਿਆ ਤੇ ਸਾਰਿਆਂ ਨੇ ਸਤਿਗੁਰੂ ਜੀ ਨੇ ਜੈ ਜੈਕਾਰਾਂ ਕੀਤੀਆਂ, ਪੂਜਾ ਕੀਤੀ, ਸਤਿਗੁਰੂ ਜੀ ਨਮਸਕਾਰ ਕੀਤੀ। ਵੱਡੇ ਵੱਡੇ ਕਾਜੀ ਮੌਲਾਣਿਆਂ ਨੇ ਮੱਕੇ ਵਿੱਚ ਆਪਣੀ ਪੂਜਾ ਕਰਵਾਈ ਤੇ ਕੌਂਸ ਦੀ ਨਿਸ਼ਾਨੀ ਧਰੀ। ਕੌਂਸ ਕਹਿੰਦੇ ਨੇ ਖੜਾਮ ਨੂੰ। ਖੜਾਮ ਦੀ ਨਿਸ਼ਾਨੀ ਉਹਨਾਂ ਨੂੰ ਦੇਣੀ ਕੀਤੀ। ਉਹਨਾਂ ਕਿਹਾ ਸਤਿਗੁਰੂ ਜੀ ਕੋ ਨਿਸ਼ਾਨੀ ਦੇ ਕਰਕੇ ਜਾਓ। ਸਤਿਗੁਰੂ ਜੀਆਂ ਦੀ ਜਿਹੜੀ ਸੀ ਖੜਾਮ, ਉਹਨਾਂ ਨੇ ਖੜਾਵਾਂ ਜਿਹੜੀਆਂ ਸਨ ਉਹ ਉਹਨਾਂ ਨਿਸ਼ਾਨੀ ਤੌਰ ਤੇ ਲੈਣੀਆਂ ਕੀਤੀਆਂ। ਇਸ ਕੌਂਸ ਦੀ ਬਾਬਤ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਕੌਂਸ ਖੜਾਵਾਂ ਅਜੇ ਤੱਕ ਮੌਜੂਦ ਹਨ। ਅਨੀਲਕੀ ਦੇ ਖਾਨਦਾਨ ਦੇ ਸੈਯਦ ਰੁਕਨਦੀਨ ਸਾਹਿਬ ਮੱਕੇ ਸਨ। ਜਦ ਕਿ ਗੁਰੂ ਜੀ ਮੱਕੇ ਪੁੱਜੇ ਸਨ, ਇਹਨਾਂ ਨਾਲ ਹੋਰ ਹਿੰਦੀ ਪੀਰ ਵੀ ਸਨ। ਜਦੋਂ ਬਾਬੇ ਨੇ ਚਰਨ ਕਮਲਾਂ ਦਾ ਕਾਬਾ ਫਿਰਿਆ ਤਾਂ ਸਾਰਿਆਂ ਨੇ ਧਰਮ ਵਿਸ਼ੇ ਦੀ ਚਰਚਾ ਲਈ ਰੁਕਨਦੀਨ ਨੂੰ ਅੱਗੇ ਕੀਤਾ। ਰੁਕਨਦੀਨ ਜਿਹੜਾ ਸੀਗਾ ਉਸ ਨੂੰ ਅੱਗੇ ਕਰਨਾ ਕੀਤਾ ਕਿ ਤੁਸੀਂ ਇਹਨਾਂ ਨਾਲ ਵਿਚਾਰ ਚਰਚਾ ਕਰੋ। ਹਰ ਤਰ੍ਹਾਂ ਤਸੱਲੀ ਮਿਲੀ ਉਸ ਨੂੰ, ਅੱਖੀਂ ਬਰਕਤ ਵੇਖੀ ਤੇ ਆਪ ਗੁਰੂ ਜੀ ਦੇ ਜਿਹੜੇ ਸੀ ਗੁਰੂ ਜੀ ਦੇ ਚਰਨਾਂ ਤੇ ਸੀਸ ਨਿਵਾਉਣਾ ਕੀਤਾ। ਨਿਸ਼ਾਨੀ ਮੰਗੀ ਤਾਂ ਸਾਹਿਬਾਂ ਨੇ ਕੌਂਸ ਉਹ ਜਿਹੜੀ ਸੀ ਆਪਣੀ ਖੜਾਵ ਜਿਹੜੀ ਸੀ ਉਹ ਖੜਾਮ ਦੇਣੀ ਕੀਤੀ। ਆ ਮੱਕੇ ਵਿੱਚ ਪਾਸ ਰੱਖ ਕੇ ਸਤਿਕਾਰ ਨਾਲ ਦਰਸ਼ਨ ਕਰਦੇ ਤੇ ਹੋਰ ਸਾਧਕਾਂ ਨੂੰ ਕਰਾਉਂਦੇ ਰਹੇ। ਜਦੋਂ ਹਿੰਦ ਨੂੰ ਆਏ ਤਾਂ ਨਾਲ ਹੀ ਉਹ ਖੜਾਵਾਂ ਜਿਹੜੀਆਂ ਸਨ, ਖੜਾਵਾਂ ਉਹ ਸ਼ਰੀਫ ਤੇ ਤੋਸੇ ਖਾਨੇ ਵਿੱਚ ਮੌਜੂਦ ਨੇ। ਉਹ ਖੜਾਵਾਂ ਜਿਹੜੀਆਂ ਉੱਚ ਸ਼ਰੀਫ ਦੇ ਤੋਸੇ ਖਾਨੇ ਦੇ ਵਿੱਚ ਮੌਜੂਦ ਨੇ, ਅੱਜ ਵੀ ਉਹ ਨਾਲ ਹੀ ਲੈ ਕਰਕੇ ਆਏ ਸਨ। ਇਹ ਨਿਸ਼ਾਨੀ ਵਜੋਂ ਸਤਿਗੁਰੂ ਜੀਆਂ ਦੇ ਉਹਨਾਂ ਨੇ ਜਿਹੜੇ ਸੀ ਚਰਨਾਂ ਦੀਆਂ ਖੜਾਵਾਂ ਜਿਹੜੀਆਂ ਸਨ ਉਹਨਾਂ ਨੇ ਲੈਣੀਆਂ ਕੀਤੀਆਂ। ਜਿੱਥੈ ਜਾਏ ਜਗਤ ਵਿੱਚ ਬਾਬੇ ਬਾਝ ਨ ਖਾਲੀ ਜਾਈ। ਜਿੱਥੇ ਜਿੱਥੇ ਵੀ ਸਤਿਗੁਰੂ ਜੀ ਗਏ ਨੇ ਜਗਤ ਦੇ ਅੰਦਰ ਨਾ, ਸਤਿਗੁਰੂ ਜੀ ਦੇ ਉਪਦੇਸ਼ ਤੋਂ ਬਿਨਾਂ ਕੋਈ ਵੀ ਖਾਲੀ ਨਹੀਂ ਗਿਆ।
ਸਤਿਗੁਰੂ ਜੀ ਜਿੱਥੇ ਵੀ ਗਏ ਨੇ ਸੱਚ ਦਾ ਉਪਦੇਸ਼ ਦੇਣਾ ਕੀਤਾ ਤੇ ਸਾਰਿਆਂ ਨੇ ਸਤਿਗੁਰੂ ਜੀ ਨੂੰ ਸੀਸ ਝੁਕਾਉਣਾ ਕੀਤਾ, ਭਾਵੇਂ ਕੋਈ ਮੁਸਲਮਾਨ ਭਾਵੇਂ ਕੋਈ ਹਿੰਦੂ, ਕੋਈ ਵੀ ਗੁਰੂ ਸਾਹਿਬ ਦੇ ਚਰਨਾਂ ਤੇ ਝੁਕ ਗਏ ਤੇ ਸਤਿਗੁਰੂ ਜੀ ਦੇ ਉਪਦੇਸ਼ ਤੋਂ ਬਿਨਾਂ ਕੋਈ ਵੀ ਖਾਲੀ ਨਹੀਂ ਗਿਆ। ਸਤਿਗੁਰੂ ਜੀ ਨੇ ਸਾਰੇ ਜਗਤ ਦੇ ਵਿੱਚ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਉਪਦੇਸ਼ ਦੇਣਾ ਕੀਤਾ। ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ। ਘਰ ਘਰ ਅੰਦਰ ਕਿਹਨੂੰ ਪੂਜਿਆ ਗਿਆ? ਘਰ ਘਰ ਵਿੱਚ ਲੋਕ ਬਾਬੇ ਨੂੰ ਪੂਜਣ ਲੱਗ ਪਏ। ਹਿੰਦੂ ਮੁਸਲਮਾਨ ਇਹ ਦੋਨੋਂ ਹੀ ਆਪਣੇ ਆਪ ਨੂੰ ਹਿੰਦੂ ਜਿਹੜੇ ਖਵਾਉਂਦੇ, ਮੁਸਲਮਾਨ ਇਹ ਆਪਣਾ ਆਪ ਗੁਆ ਕਰਕੇ, ਗਵਾਈ ਗੁਆ ਕਰਕੇ, ਆਪਣਾ ਆਪ ਭੁੱਲ ਕਰਕੇ ਤੇ ਗੁਰੂ ਦੇ ਸਿੱਖ ਬਣ ਗਏ। ਗੁਰੂ ਸਾਹਿਬ ਜੀ ਦੀ ਪੂਜਾ ਕਰਨੀ ਕੀਤੀ ਇਹਨਾਂ ਨੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਪੂਜਣਾ ਕੀਤਾ ਹਿੰਦੂ ਤੇ ਮੁਸਲਮਾਨਾਂ ਨੇ ਵੀ। ਪਰ ਅੱਜ ਦਾ ਗੁਰੂ ਕਾ ਸਿੱਖ ਤੇ ਹੋਰਨਾਂ ਨੂੰ ਪੂਜਦਾ ਫਿਰਦਾ। ਬਾਬੇ ਨਾਨਕ ਨੂੰ ਛੱਡ ਕਰਕੇ, ਗੁਰੂ ਦਾ ਉਪਦੇਸ਼ ਛੱਡ ਕਰਕੇ ਪਤਾ ਨਹੀਂ ਕਿੰਨਾ ਕਿੰਨਾ ਦੀ ਪੂਜਾ ਕਰੀ ਜਾਂਦਾ। ਕੋਈ ਸੱਪਾਂ ਦੀ ਕਰੀ ਜਾਂਦਾ, ਕੋਈ ਮੜੀਆਂ ਮਸਾਣਾਂ ਦੀ ਕਰੀ ਜਾਂਦਾ, ਕਿਸੇ ਦੀ ਕਰੀ ਜਾਂਦਾ। ਤੇ ਮੁਸਲਮਾਨ ਤੇ ਹਿੰਦੂਆਂ ਨੇ ਵੀ ਘਰ ਘਰ ਬਾਬਾ ਪੂਜੀਐ, ਹਿੰਦੂ ਮੁਸਲਮਾਨ ਗਵਾਈ, ਆਪਣਾ ਆਪ ਛੱਡ ਦਿੱਤਾ ਵੀ ਅਸੀਂ ਹਿੰਦੂ ਆ, ਅਸੀਂ ਮੁਸਲਮਾਨ ਆ। ਗੁਰੂ ਕੇ ਸਿੱਖ ਬਣ ਕਰਕੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਪੂਜਣਾ ਕੀਤਾ। ਛਪੇ ਨਾਹੀ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ ਕਿ ਜਦੋਂ ਸੂਰਜ ਚੜ੍ਹਿਆ, ਜਗਤ ਵੇਖੇ ਤੇ ਰੋਸ਼ਨੀ ਹੋ ਗਈ। ਹੁਣ ਕਿਸੇ ਦੇ ਛਪਾਇਆ ਵੀ ਛੁਪ ਨਹੀਂ ਸਕਦਾ। ਸੂਰਜ ਜਦੋਂ ਚੜ੍ਹ ਜਾਂਦਾ ਨਾ, ਕਿਸੇ ਦੇ ਛਪਾਇਆ ਸੂਰਜ ਛੁਪ ਸਕਦਾ ਨਹੀਂ। ਸੂਰਜ ਦੇ ਸਾਰੀ ਦੁਨੀਆ ਤੇ ਹੀ ਦਿਖਾਈ ਦਿੰਦਾ ਨਾ। ਕੋਈ ਇਸ ਪਾਸੇ ਕੋਈ ਛਤਰੀ ਤਾਣ ਲਵੇ ਤੇ ਉਹ ਕਵੇ ਵੀ ਮੈਂ ਸੂਰਜ ਨੂੰ ਸ਼ਾਇਦ ਕੋਈ ਇਹਦੀ ਰੋਸ਼ਨੀ ਬੰਦ ਕਰ ਦਿੱਤੀ ਹੈ, ਸ਼ਾਇਦ ਇਹਦੀ ਰੋਸ਼ਨੀ ਨੂੰ ਡੱਕ ਲਿਆ, ਤੇ ਨਹੀਂ, ਸੂਰਜ ਦੀ ਰੋਸ਼ਨੀ ਤੇ ਸਾਰੇ ਹੀ ਹੈ ਨਾ। ਪ੍ਰਕਾਸ਼ ਉਹਦਾ ਸਾਰੀ ਜਗਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੀ ਪ੍ਰਕਾਸ਼ ਹੁੰਦਾ ਹੈ ਸੂਰਜ ਦਾ ਜਿਹੜਾ ਆ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਛਪੇ ਨਾਹੀ ਛਪਾਇਆ, ਚੜ੍ਹਿਆ ਸੂਰਜ ਜਗ ਰੁਸ਼ਨਾਈ। ਇਹ ਸੂਰਜ ਦੀ ਨਿਆਈ ਪ੍ਰਕਾਸ਼ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ।
ਹੁਣ ਬੜਿਆਂ ਨੇ ਕਈਆਂ ਨੇ ਇਸ ਨੂੰ ਛਪਾਉਣ ਦੀ ਕੋਸ਼ਿਸ਼ ਕੀਤੀ। ਪੰਡਤ ਆਦਿਕ ਬ੍ਰਾਹਮਣ ਲੋਕ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕਰਕੇ ਲੁੱਟ ਖਸੁੱਟ ਕਰਦੇ ਸਨ, ਕੁਝ ਕਾਜੀ ਲੋਕ ਵੀ, ਕੁਝ ਠੱਗ ਲੋਕ, ਪਰ ਗੁਰੂ ਪਾਤਸ਼ਾਹ ਦਾ ਉਪਦੇਸ਼ ਸਾਰੇ ਜਗਤ ਦੇ ਵਿੱਚ ਫੈਲ ਗਿਆ, ਜੈ ਜੈਕਾਰਾਂ ਹੋ ਗਈਆਂ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦਾ ਪ੍ਰਕਾਸ਼ ਸਾਰੇ ਜਗਤ ਦੇ ਵਿੱਚ ਫੈਲ ਗਿਆ, ਸਾਰੇ ਜਗਤ ਦੇ ਵਿੱਚ ਰੋਸ਼ਨੀ ਕਰਨੀ ਕੀਤੀ। ਬੁੱਕਿਆ ਸਿੰਘ ਉਜਾੜ ਵਿੱਚ ਸਭ ਮਿਰਗਾਵਲ ਭੰਨੀ ਜਾਈ। ਜਦ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਉਜਾੜ ਵਿਖੇ ਜਦ ਸ਼ੇਰ ਵਾਲੀ ਭਬਕ ਮਾਰੀ ਨਾ, ਸਤਿਗੁਰੂ ਜੀ ਨੇ ਸ਼ੇਰ ਵਾਲੀ ਭਬਕ, ਬੁੱਕਿਆ ਸਿੰਘ, ਸਿੰਘ ਕਹਿੰਦੇ ਨੇ ਸ਼ੇਰ ਨੂੰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਉਜਾੜ ਦੇ ਵਿੱਚ ਜਿੱਥੇ ਜਿਸ ਤਰ੍ਹਾਂ ਜੰਗਲ ਦੇ ਵਿੱਚ ਉਜਾੜ ਹੁੰਦੀ ਆ, ਜਦੋਂ ਸ਼ੇਰ ਮਾੜੀ ਜਿਹੀ ਭਬਕ ਮਾਰਦਾ ਨਾ ਤੇ ਸਾਰੀਆਂ ਹੀ ਜਿਹੜੀਆਂ ਹੋਰ ਹਿਰਨਾਂ ਦੀਆਂ ਡਾਰਾਂ, ਕੋਈ ਗਿੱਦੜ ਆਦਿ ਸਾਰੇ ਦੌੜ ਜਾਂਦੇ, ਭੱਜ ਜਾਂਦੇ ਨੇ, ਭਾਜੜਾਂ ਪੈ ਜਾਂਦੀਆਂ। ਇਸੇ ਤਰ੍ਹਾਂ ਸੰਸਾਰ ਦੇ ਅੰਦਰ ਜਿਹੜੀ ਉਜਾੜ ਪਾਪਾਂ ਦੀ ਪਈ ਹੋਈ ਸੀ ਨਾ, ਲੋਕ ਰਿਸ਼ਵਤੀ ਇੱਕ ਦੂਸਰੇ ਦਾ ਖੂਨ ਪੀ ਰਹੇ ਸਨ। ਜਦੋਂ ਸਤਿਗੁਰੂ ਜੀਆਂ ਨੇ ਫਿਰ ਸ਼ੇਰ ਵਾਲੀ ਭਬਕ ਮਾਰੀ ਤੇ ਸਾਰਿਆਂ ਨੂੰ ਪਖੰਡੀਆਂ ਨੂੰ ਭਾਜੜਾਂ ਪੈ ਗਈਆਂ, ਸਾਰੇ ਪਖੰਡੀ ਦੌੜ ਗਏ। ਚੜ੍ਹਿਆ ਚੰਦ ਨਾ ਲੁਕਈ, ਕੱਢ ਕੁਨਾਲੀ ਜੋਤ ਛਪਾਈ। ਚੜ੍ਹਿਆ ਚੰਦ, ਭਾਈ ਗੁਰਦਾਸ ਜੀ ਫਰਮਾਨ ਕਰਦੇ ਕਿ ਚੜ੍ਹਿਆ ਚੰਦ ਲੁਕਾਇਆ ਨਹੀਂ ਜਾ ਸਕਦਾ। ਭਲਾ ਜੇ ਕੋਈ ਕੁਨਾਲੀ ਕੱਢ ਕੇ ਉਸਦੀ ਜੋਤ ਨੂੰ ਛੁਪਾਉਣਾ ਚਾਹੇ ਤਾਂ ਉਹ ਛੁਪ ਸਕਦਾ ਹੈ? ਨਹੀਂ ਛੁਪਾਇਆ ਜਾ ਸਕਦਾ। ਚੜ੍ਹਿਆ ਚੰਦ ਜਿਹੜਾ ਨਾ, ਉਹਨੂੰ ਲੁਕਾਇਆ ਨਹੀਂ ਜਾ ਸਕਦਾ, ਛੁਪਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਚੰਦ ਚੜ੍ਹੇ ਨੇ, ਇਹਨਾਂ ਨੂੰ ਲੁਕਾਇਆ ਨਹੀਂ। ਭਾਵੇਂ ਕਈਆਂ ਨੇ ਬੁਰਾ ਭਲਾ ਵੀ ਬੋਲਣਾ ਕੀਤਾ ਕਿ ਇਹਨਾਂ ਨੂੰ ਜਿਹੜਾ ਬੰਦ ਕਰਾਇਆ ਜਾਵੇ, ਪਰ ਚੰਦ ਚੜ੍ਹਿਆ ਕਦੇ ਛੁਪਦਾ ਨਹੀਂ ਹੈ। ਉਗਮਣ ਤੇ ਆਥਮਣ ਨੌ ਖੰਡ ਪ੍ਰਿਥਮੀ ਸਭਾ ਝੁਕਾਈ। ਉਦੈ ਅਸਤ ਤੀਕ ਨੌ ਖੰਡ ਪ੍ਰਿਥਮੀ ਸਾਰੀ, ਉਦੈ ਤੇ ਅਸਤ ਤੱਕ ਜਿੱਥੋਂ ਸੂਰਜ ਚੜ੍ਹਦਾ, ਭਾਵ ਕਿ ਸਾਰੀ ਸ੍ਰਿਸ਼ਟੀ ਪ੍ਰਿਥਵੀ ਜਿਹੜੀ ਹੈ ਨਾ, ਸੂਰਜ ਉਦੈ ਹੁੰਦਾ ਜਿੱਥੇ ਅਸਤ ਹੋ ਜਾਂਦਾ ਆ, ਭਾਵ ਕਿ ਸਾਰੀ ਧਰਤੀ, ਸਾਰੀ ਪ੍ਰਿਥਵੀ ਜਿਹੜੀ ਆ, ਨੌ ਖੰਡ ਪ੍ਰਿਥਵੀ ਸਾਰੀ ਆਪਣੇ ਵੱਲ ਝੁਕਾ ਲਈ, ਆਪਣੇ ਵੱਲ ਝੁਕਾਉਣੀ ਕੀਤੀ, ਗੁਰੂ ਦੇ ਉਪਦੇਸ਼ ਨੂੰ ਮੰਨਣਾ ਕੀਤਾ ਤੇ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੂੰ ਨਮਸਕਾਰਾਂ ਕਰਨੀਆਂ ਕੀਤੀਆਂ।
ਜਗ ਅੰਦਰ ਕੁਦਰਤ ਵਰਤਾਈ, ਚ ਜਗਤ ਵਿਖੇ ਅਜਿਹੀ ਸ਼ਕਤੀ ਵਰਤਾ ਦਿੱਤੀ, ਕੁਦਰਤ ਵਰਤਾਈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਕਤੀ ਨੂੰ ਵਰਤਾਉਣਾ ਕੀਤਾ। ਪਰ ਇਸ ਤੋਂ ਅਗਲੀ ਪੈਂਤੀਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਜਦੋਂ ਬਗਦਾਦ ਗਏ ਨੇ, ਉਸ ਵੇਲੇ ਦਾ ਜ਼ਿਕਰ ਭਾਈ ਗੁਰਦਾਸ ਜੀ ਕਰਦੇ ਹਨ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਫਿਰ ਬਾਬਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਬਗਦਾਦ ਨੂੰ ਚਲੇ ਗਏ। ਬਗਦਾਦ ਬਾਹਰ ਜਾ ਕਰਕੇ ਅਸਥਾਨਾ ਡੇਰਾ ਕੀਤਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਅਕਾਲ ਰੂਪ ਬਾਬਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਤੇ ਦੂਜਾ ਨਾਲ ਸੀਗਾ ਦੂਜਾ ਰਬਾਬੀ ਮਰਦਾਨਾ, ਰਬਾਬ ਵਜਾਉਣ ਵਾਲਾ ਰਬਾਬੀ, ਗੁਰੂ ਪਾਤਸ਼ਾਹ ਦਾ ਬਾਬੀ ਭਾਈ ਮਰਦਾਨਾ ਜੀ, ਉਹ ਵੀ ਸਤਿਗੁਰੂ ਜੀਆਂ ਦੇ ਨਾਲ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇੱਕ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਅਕਾਲ ਪੁਰਖ ਦਾ ਰੂਪ, ਤੇ ਦੂਸਰਾ ਭਾਈ ਮਰਦਾਨਾ ਜੀ ਨਾਲ ਹਨ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੁਆ ਜਹਾਨਾ। ਜਦੋਂ ਸਤਿਗੁਰੂ ਜੀ ਨੇ ਫਿਰ ਸਤਨਾਮ ਦੀ ਆਵਾਜ਼ ਦੇਣੀ ਕੀਤੀ, ਬਾਂਗ ਜਿੱਦਾਂ ਮੁਸਲਮਾਨ ਦਿੰਦੇ ਨਾ, ਬਾਂਗ ਦਿੰਦੇ ਆ ਮੁਸਲਮਾਨ ਮੁਨਾਰੇ ਤੇ ਚੜ੍ਹ ਕਰਕੇ ਉੱਚੀ ਆਵਾਜ਼ ਦੇ ਵਿੱਚ ਆਪਣੀ ਬਾਂਗ ਦਿੰਦੇ। ਅੱਜ ਕੀ ਹੋਇਆ? ਅੱਜ ਸਤਿਗੁਰੂ ਜੀ ਨੇ ਉੱਚੀ ਆਵਾਜ਼ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਕਹਿਣਾ ਕੀਤਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਸਤਨਾਮ ਦੀ ਆਵਾਜ਼ ਦੇਣੀ ਕੀਤੀ, ਸਤਨਾਮ ਦੀ ਆਵਾਜ਼ ਦਿੱਤੀ ਸਤਿਗੁਰੂ ਜੀਆਂ ਨੇ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਜਦੋਂ ਸਤਿਗੁਰੂ ਜੀ ਨੇ ਇਹ ਆਵਾਜ਼ ਦੇਣੀ ਕੀਤੀ ਤੇ ਸੁਣ ਕਰਕੇ ਇਹ ਸਾਰਿਆਂ ਨੇ ਜਦੋਂ ਸੁਣਿਆ ਨਾ, ਤੇ ਸੁਣ ਕਰਕੇ ਸਾਰੇ ਸੁਨਸਾਨ ਚੁੱਪਚਾਪ ਹੋ ਗਏ। ਸਭ ਦੀ ਅਕਾਲ ਵੱਲ ਤਾੜੀ ਲੱਗ ਗਈ। ਸਾਰਾ ਜਹਾਨ ਜਿਹੜਾ ਸੀ ਬਗਦਾਦ ਸਾਰਾ ਹੀ ਉਹ ਐਨ ਸੁਨਸਾਨ ਹੋ ਗਿਆ। ਸੁਨ ਮੁਨ ਨਗਰੀ ਭਈ, ਦੇਖ ਪੀਰ ਭਇਆ ਹੈਰਾਨਾ। ਸਾਰੀ ਨਗਰੀ ਜਿਹੜੀ ਸੁੰਨ ਮੁੰਨ ਹੀ ਹੋ ਗਈ, ਐਨ ਸੁੰਨ ਮੁੰਨ ਹੋ ਗਈ ਸਾਰੀ ਨਗਰੀ, ਕੋਈ ਆਵਾਜ਼ ਨਹੀਂ। ਸਾਰੀ ਨਗਰੀ ਜਦੋਂ ਸਤਿਗੁਰੂ ਜੀਆਂ ਨੇ ਆਵਾਜ਼ਾਂ ਦੇਣਾ ਕੀਤਾ, ਸਾਰੀ ਨਗਰੀ ਸੁੰਨ ਮੁੰਨ ਹੋ ਗਈ ਤੇ ਦੇਖ ਪੀਰ ਭਇਆ ਹੈਰਾਨਾ। ਤੇ ਪੀਰ ਦੇਖ ਕਰਕੇ ਵੀ ਇਹ ਕੀ ਵਰਤਿਆ, ਇੰਨੀ ਸ਼ਾਂਤੀ, ਇੰਨਾ ਸਾਰੀ ਨਗਰੀ ਸੁੰਨ ਮੁੰਨ ਹੀ ਹੋ ਗਈ ਹੈ।
ਸੁੰਨ ਸਮਾਨ ਹੀ ਹੋ ਗਿਆ ਸਾਰਾ ਕੁਝ। ਤੇ ਇਹ ਪੀਰ ਦੇਖ ਕਰਕੇ ਬੜਾ ਹੈਰਾਨ ਹੋਇਆ ਵੀ ਕੀ ਵਰਤਾਰਾ ਵਰਤਿਆ ਆ, ਇਹ ਕੀ ਹੋਇਆ ਆ ਕਿ ਸਾਰੇ ਇੰਨੀ ਚੁੱਪਚਾਪ ਹੋ ਗਈ ਸਾਰੀ ਨਗਰ ਦੇ ਅੰਦਰ ਹੀ। ਤੇ ਦੇਖ ਕਰਕੇ ਸੁਣ ਕਰਕੇ ਤੇ ਪੀਰ ਜਿਹੜਾ ਸੀਗਾ ਉਹ ਬੜਾ ਹੈਰਾਨ ਹੋ ਗਿਆ। ਦਸਤਗੀਰ ਪੀਰ ਜਿਹੜਾ ਇਹਨਾਂ ਦੀ ਗੱਦੀ ਚੱਲਦੀ ਆਉਂਦੀ ਸੀ, ਇਹ ਫਕੀਰ ਜਿਹੜਾ ਸੀਗਾ ਇਸ ਦੇਖ ਕਰਕੇ ਬੜਾ ਹੈਰਾਨ ਹੋਇਆ ਕਿ ਕੀ ਹੋਇਆ ਹੈ। ਵੇਖਿਆ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ। ਫਿਰ ਇਸ ਨੇ ਨਾ ਪੀਰ ਦਸਤਗੀਰ ਪੀਰ ਨੇ ਧਿਆਨ ਲਾ ਕਰਕੇ ਦੇਖ ਵੇਖਿਆ ਤਾਂ ਕੀ ਦੇਖਦਾ ਆ, ਤਾਂ ਕੀ ਡਿੱਠਾ ਕਿ ਇੱਕ ਫਕੀਰ ਵੱਡਾ ਬੇਪਰਵਾਹ, ਜਿਹੜਾ ਖੁਦਾ ਪਰਮੇਸ਼ਰ ਤੋਂ ਬਿਨਾਂ ਕਿਸੇ ਦੀ ਖਾਹਿਸ਼ ਨਹੀਂ ਰੱਖਦਾ। ਇਸ ਨੇ ਦੇਖਿਆ ਵੀ ਹੁਣ ਹੋਇਆ ਕੀ, ਸੁੰਨ ਸਾਰੀ ਨਗਰੀ ਹੋ ਗਈ ਆ, ਕਿਹਦੀ ਆਵਾਜ਼ ਆਈ? ਤੇ ਜਦੋਂ ਆਵਾਜ਼ ਦੇਖਣੀ ਕੀਤੀ ਤੇ ਇਹਨੇ ਧਿਆਨ ਲਾ ਕਰਕੇ ਦੇਖਿਆ ਤੇ ਉਹਨੇ ਵੇਖਿਆ ਕੋਈ ਵੱਡਾ ਪੀਰ ਆ, ਕੋਈ ਵੱਡਾ ਫਕੀਰ ਆ। ਵੇਖਿਆ ਧਿਆਨ ਲਗਾਏ ਕਰ ਇੱਕ ਫਕੀਰ ਵੱਡਾ ਮਸਤਾਨਾ, ਫਕੀਰ ਵੱਡਾ, ਬਹੁਤਾ ਵੱਡਾ ਕੋਈ ਫਕੀਰ ਆਇਆ ਹੈ। ਜਦੋਂ ਇਸ ਨੇ ਧਿਆਨ ਲਾ ਕਰਕੇ ਦੇਖਣਾ ਕੀਤਾ ਕਿ ਮਸਤਾਨਾ ਆ ਜਿਹੜਾ ਇੱਕ ਖੁਦਾ ਦੇ ਬਿਨਾਂ ਕਿਸੇ ਦੀ ਖਾਸ ਨਹੀਂ ਰੱਖਦਾ। ਪੁੱਛਿਆ ਫਿਰ ਕੈ ਦਸਤਗੀਰ, ਕੌਣ ਫਕੀਰ ਕਿਸ ਕਾ ਕਰਿਹਾਨਾ। ਤੇ ਫਿਰ ਚੱਲ ਕਰਕੇ ਆਇਆ ਦਸਤਗੀਰ ਆਪ। ਜਦੋਂ ਸਤਿਗੁਰੂ ਜੀ ਦੇ ਕੋਲ ਚੱਲ ਕਰਕੇ ਆਇਆ ਤੇ ਫਿਰ ਦਸਤਗੀਰ ਪੀਰ ਨੇ ਪੁੱਛਿਆ ਕਿ ਤੂੰ ਕੌਣ ਫਕੀਰ ਹੈ ਤੇ ਕਿਹੜੇ ਘਰਾਣੇ ਵਿੱਚੋਂ ਹੈ, ਭਾਵ ਤੇਰਾ ਗੁਰੂ ਕਿਹੜਾ ਆ, ਤੇਰੀ ਗੱਦੀ ਕਿਹੜੀ ਹੈ ਜਿਸ ਨੇ ਭੇਖ ਦਿੱਤਾ ਆ, ਤੂੰ ਕੌਣ ਆ, ਕਿੱਥੋਂ ਆਇਆ ਆ, ਤੇਰਾ ਘਰਾਣਾ ਕੀ ਹੈ? ਇਹ ਦਸਤਗੀਰ ਪੀਰ ਨੇ ਪੁੱਛਣਾ ਕੀਤਾ। ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਇੱਕੋ ਪਹਿਚਾਨਾ। ਤੇ ਫਿਰ ਅੱਗੋਂ ਭਾਈ ਮਰਦਾਨੇ ਨੇ ਜਵਾਬ ਦੇਣਾ ਕੀਤਾ। ਭਾਈ ਮਰਦਾਨਾ ਜੀ ਨੇ ਕਹਿਣਾ ਕੀਤਾ ਕਿ ਨਾਨਕ ਕਲਯੁਗ ਵਿਖੇ ਆਇਆ ਹੈ, ਇਹ ਰੱਬ ਭੇਖ ਦਾ ਫਕੀਰ ਹੈ, ਇਸ ਨੇ ਇੱਕ ਅਕਾਲ ਪੁਰਖ ਨੂੰ ਪਛਾਣਿਆ ਹੈ। ਇਹ ਬਾਬਾ ਨਾਨਕ ਜਿਹੜਾ ਹੈ ਨਾ, ਇਸ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਛਾਣਨਾ ਕੀਤਾ ਹੈ। ਬਾਬਾ ਨਾਨਕ ਆ। ਜਦੋਂ ਉਹਨੇ ਪੁੱਛਿਆ, ਆਣ ਕਰਕੇ ਪੁੱਛਣਾ ਕੀਤਾ ਵੀ ਤੂੰ ਕੌਣ ਹੈ, ਕਿੱਥੋਂ ਆਇਆ ਆ, ਤੇ ਫਿਰ ਬਾਬੇ ਭਾਈ ਮਰਦਾਨਾ ਜੀ ਨੇ ਕਹਿਣਾ ਕੀਤਾ ਕਿ ਇਹੀ ਨਾਨਕ ਹੈ, ਇਹ ਨਾਨਕ ਕਲਯੁਗ ਵਿਖੇ ਆਇਆ ਹੈ ਤੇ ਰੱਬ ਦਾ ਫਕੀਰ ਹੈ, ਇਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪਛਾਣਨਾ ਕੀਤਾ ਹੈ।
ਨਾ ਧਰਤ ਆਕਾਸ ਚਹੁ ਦਿਸ ਜਾਨਾ। ਧਰਤੀ ਆਕਾਸ਼ ਚਾਰੋਂ ਦਿਸ਼ਾ, ਪੂਰਬ ਪੱਛਮ ਉੱਤਰ ਦੱਖਣ ਸਾਰੇ ਪ੍ਰਸਿੱਧ ਆ। ਇਹ ਬਾਬਾ ਨਾਨਕ ਆ, ਆਪ ਪਰਮੇਸ਼ਰ, ਆਪ ਰੱਬ ਆ, ਆਪ ਅੱਲਾ ਆ। ਇਹ ਬਾਬਾ ਨਾਨਕ ਆ ਜੇ ਜਿਹੜਾ ਸਾਰੇ ਦਿਸ਼ਾਵਾਂ ਦੇ ਵਿੱਚ ਆਪ ਪ੍ਰਸਿੱਧ ਆ, ਇਹ ਉਹ ਬਾਬਾ ਨਾਨਕ ਆ। ਗੁਰੂ ਜੀ ਦੀ ਬਾਣੀ ਵਿਖੇ ਅਜਿਹੀ ਸ਼ਕਤੀ ਸੀ ਕਿ ਸਤਨਾਮ ਦਾ ਜਦੋਂ ਆਵਾਜ਼ਾ ਦੇਣਾ ਕੀਤਾ ਨਾ ਸਤਿਗੁਰੂ ਜੀ ਨੇ, ਤੇ ਸਾ ਹਜ਼ਾਰਾਂ ਸਰੋਤੇ ਸੁਣ ਕਰਕੇ ਵਿਦੇਹ ਮੁਕਤ ਹੋ ਗਏ। ਇੱਕ ਅਕਾਲ ਪੁਰਖ ਵਿਖੇ ਉਹਨਾਂ ਦੀ ਸਮਾਧੀ ਲੱਗ ਗਈ, ਐਨ ਸ਼ਾਂਤੀ ਸੁਨਮੋਨੀ ਸਾਰੀ ਨਗਰੀ ਹੋ ਗਈ। ਸਾਰੀ ਨਗਰੀ ਦਾ ਅਜਿਹੇ ਹਾਲ ਵੇਖ ਕਰਕੇ ਉਸ ਨੇ ਦਸਤਗੀਰ ਪੀਰ ਨੇ ਦੇਖਣਾ ਕੀਤਾ ਕਿ ਕੀ ਹੋ ਗਿਆ। ਧਿਆਨ ਧਰ ਕੇ ਦੇਖਣਾ ਕੀਤਾ, ਉਹਨੇ ਦੇਖਿਆ ਕਿ ਵੱਡਾ ਫਕੀਰ ਆਇਆ ਆ। ਤੇ ਅਸਲ ਵਿੱਚ ਉਸਨੇ ਸੱਚ ਕਿਹਾ ਕਿ ਉਹ ਜੋ ਉਸ ਦੀ ਬਾਣੀ ਹੀ ਬੇਅਮਲ ਸੀ, ਉਸਨੇ ਆਪ ਹੀ ਕਮਾਇਆ ਤੇ ਦੂਜੇ ਦਾ ਕੀ ਉਧਾਰ ਕਰੇਗਾ? ਜਿਹਨੇ ਆਪ ਨਹੀਂ ਕਮਾਈ ਕੀਤੀ, ਦੂਸਰੇ ਦਾ ਕੀ ਉਧਾਰ ਕਰੇਗਾ? ਤੇ ਇਸੇ ਤਰ੍ਹਾਂ ਜਦੋਂ ਉਸ ਨੇ ਦੇਖਣਾ ਕੀਤਾ ਕਿ ਵੱਡਾ ਫਕੀਰ ਆਇਆ ਆ, ਜਾ ਕਰਕੇ ਪੁੱਛਣਾ ਕੀਤਾ ਤੇ ਭਾਈ ਮਰਦਾਨਾ ਜੀ ਨੇ ਦੱਸਣਾ ਕੀਤਾ ਕਿ ਬਾਬਾ ਨਾਨਕ ਹੈ, ਇਹ ਰੱਬ ਪਰਮੇਸ਼ਰ ਆਪ ਅੱਲਾ ਆ। ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਜਿਹੜੇ ਚੌਹਾਂ ਦਿਸ਼ਾਂ ਦੇ ਵਿੱਚ ਜਿਨ੍ਹਾਂ ਦੀ ਜੈ ਜੈਕਾਰਾਂ ਨੇ ਪ੍ਰਸਿੱਧ ਹਨ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ। ਫਿਰ ਪੀਰ ਨੇ ਨਾ ਦਸਤਗੀਰ ਪੀਰ ਜਿਹੜਾ ਆ ਤਕਰਾਰ ਤਕਰਾਰ ਕਰਕੇ ਪੁੱਛਣਾ ਕਰਨਾ ਕੀਤਾ। ਦਸਤਗੀਰ ਪੀਰ ਕਈ ਸਵਾਲ ਪੁੱਛੇ। ਹੁਣ ਸਵਾਲ ਪੁੱਛ ਰਿਹਾ, ਜਦ ਨਿਸਾ ਹੋਈ ਜਾਤਾ ਕਿ ਫਕੀਰ ਵੱਡਾ ਸ਼ਕਤੀਵਾਨ, ਬੜੇ ਤਰ੍ਹਾਂ ਦੇ ਉਸ ਨੇ ਸਵਾਲ ਕੀਤੇ। ਬੜਾ ਕੁਝ ਸਤਿਗੁਰੂ ਜੀ ਨੇ ਉਸ ਪੀਰ ਨੇ ਪੁੱਛਣਾ ਕੀਤਾ, ਕਈ ਤਰ੍ਹਾਂ ਦੇ ਸਵਾਲ ਕਰਨੇ ਕੀਤੇ। ਜਦੋਂ ਕਈ ਸਵਾਲ ਕਰਨੇ ਕੀਤੇ, ਸਤਿਗੁਰੂ ਜੀਆਂ ਨੇ ਉਸ ਦਾ ਹਰੇਕ ਸਵਾਲ ਦਾ ਜਵਾਬ ਦੇਣਾ ਕੀਤਾ। ਉਸ ਨੂੰ ਇਸ ਗੱਲ ਦੀ ਸਮਝ ਲੱਗ ਗਈ ਕਿ ਇਹ ਕੋਈ ਐਵੇਂ ਕਈ ਐਵੇਂ ਨਹੀਂ, ਕੇਵਲ ਭੇਖ ਦਿਖਾਵਾ ਹੀ ਨਹੀਂ ਹੈ, ਇਹ ਕੋਈ ਵੱਡਾ ਫਕੀਰ ਸ਼ਕਤੀਵਾਨ ਕੋਈ ਫਕੀਰ ਆ, ਕੋਈ ਵੱਡਾ ਸ਼ਕਤੀਵਾਨ ਕੋਈ ਐਵੇਂ ਨਹੀਂ ਹੈ। ਉਸ ਨੇ ਕਈ ਸਵਾਲ ਕਰਨੇ ਕੀਤੇ, ਪੁੱਛਣਾ ਕੀਤਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਕੀਤੀ, ਇੱਕ ਓੰਕਾਰ, ਕਿ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਇੱਕੋ ਹੀ ਹੈ, ਉਹਦੇ ਜਿਹਾ ਕੋਈ ਹੋਰ ਦੂਸਰਾ ਨਹੀਂ ਹੈ।
ਕੇਵਲ ਤਾਂ ਕੇਵਲ ਉਹ ਇੱਕ ਹੀ ਹੈ ਤੇ ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜਦ ਅਕਾਲ ਪੁਰਖ ਵਾਹਿਗੁਰੂ ਜੀ ਦੀ, ਪਰਮੇਸ਼ਰ ਦੀ, ਅੱਲਾ ਦੀ ਸਤਿਗੁਰੂ ਜੀ ਨੇ ਗੱਲ ਕੀਤੀ, ਥੋੜ੍ਹੇ ਹੀ ਮੂਲ ਮੰਤਰ ਦੇ ਵਿੱਚ ਹੀ ਦੱਸਣਾ ਕੀਤਾ ਵੀ ਉਹ ਪਰਮੇਸ਼ਰ ਕਿੱਦਾਂ ਦਾ ਆ, ਕਿਹੋ ਜਿਹਾ ਆ, ਕੀ ਹੈ ਉਹ ਪਰਮੇਸ਼ਰ ਅਕਾਲ ਪੁਰਖ ਜੋ ਇੱਕ ਆ। ਤੇ ਦਸਤਗੀਰ ਪੀਰ ਨੇ ਪੁੱਛਣਾ ਕੀਤਾ ਵੀ ਜੇ ਉਹ ਪਰਮੇਸ਼ਰ ਆ ਤੇ ਉਹ ਕਿੱਥੋਂ ਪੈਦਾ ਹੋਇਆ? ਤੇ ਪਾਤਸ਼ਾਹ ਸੈਭੰ ਸੁੱਤੇ ਸਿੱਧ ਪ੍ਰਕਾਸ਼, ਆਪਣੇ ਆਪ ਤੋਂ ਹੀ। ਤੇ ਪੀਰ ਨੇ ਪੁੱਛਿਆ ਵੀ ਜੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਇੱਕ ਆਪਣੇ ਆਪ ਤੋਂ ਪੈਦਾ ਹੋਇਆ ਤੇ ਉਸ ਉਸ ਤੋਂ ਪਹਿਲਾਂ ਕੌਣ ਸੀਗਾ? ਕਿ ਜਦੋਂ ਦਾ ਸੰਸਾਰ ਬਣਿਆ, ਜਦੋਂ ਪਰਮੇਸ਼ਰ ਨੇ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀ ਕਰ ਆਸਣ ਡਿਠੋ ਚਾਉ, ਆਪਣੇ ਆਪ ਨੂੰ ਸਾਜਿਆ ਤੇ ਫਿਰ ਇਹ ਕੁਦਰਤ ਨੂੰ ਸਾਜਣਾ ਕੀਤਾ। ਪੀਰ ਨੇ ਕਿਹਾ ਵੀ ਪਹਿਲਾਂ ਫਿਰ ਕੌਣ ਸੀਗਾ, ਇਸ ਤੋਂ ਪਹਿਲਾਂ ਕੌਣ ਸੀਗਾ, ਇਹ ਦੱਸਣਾ ਕਰੋ। ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਇੱਕ ਮੋਤੀਆਂ ਦਾ ਥਾਲ ਲੈ ਕਰਕੇ ਆਓ, ਇੱਕ ਥਾਲ ਦੇ ਵਿੱਚ ਮੋਤੀ ਲੈ ਕਰਕੇ ਆਓ। ਦਸਤਗੀਰ ਪੀਰ ਨੇ ਉਸੇ ਵੇਲੇ ਉਹ ਮੋਤੀ ਮੰਗਵਾ ਲਏ। ਮੋਤੀ ਮੰਗਵਾ ਕਰਕੇ ਕਹਿਣਾ ਕੀਤਾ, ਸਤਿਗੁਰੂ ਜੀ ਨੇ ਕਹਿਣਾ ਕੀਤਾ, ਪੀਰ ਜੀ ਇਹਨਾਂ ਦੀ ਗਿਣਤੀ ਕਰਨੀ ਕਰੋ ਵੀ ਗਿਣਤੀ ਕਿੰਨੀ ਹੈ। ਉਹਨੇ ਦੇਖਿਆ, ਉਹਨੇ ਕਿਹਾ ਵੀ ਮੈਨੂੰ ਕੋਈ ਲਾਲਚੀ ਲੱਗਦਾ ਹੈ, ਜਿਹਨੇ ਪਹਿਲਾਂ ਹੀ ਮੋਤੀ ਮੰਗਵਾ ਲਏ ਆ, ਮੁੜ ਕੇ ਲੈ ਜਾਵੇਗਾ, ਇਹ ਕੀਮਤੀ ਮੋਤੀ ਨੇ। ਉਹਨੇ ਕਿਹਾ ਚਲੋ ਠੀਕ ਹੈ, ਮੈਂ ਗਿਣਦਾ ਹਾਂ। ਉਹਨੇ ਕਿਹਾ ਇੱਕ ਦੋ ਤਿੰਨ ਚਾਰ। ਸਤਿਗੁਰੂ ਜੀ ਨੇ ਹੱਥ ਪਕੜ ਲਿਆ, ਕਹਿਣਾ ਕੀਤਾ ਪੀਰ ਜੀ ਸਹੀ ਤਰੀਕੇ ਨਾਲ ਗਿਣਤੀ ਕਰੋ। ਉਹਨੇ ਕਿਹਾ ਕੀਤੀ ਤੇ ਸਹੀ ਹੈ, ਕੀ ਗੱਲ? ਉਹਨੇ ਕਿਹਾ ਚਲੋ ਭੁਲੇਖਾ ਲੱਗ ਗਿਆ ਹੋਵੇਗਾ। ਉਹਨੇ ਦੂਸਰੇ ਵਾਰੀ ਫਿਰ ਇੱਕ ਦੋ ਤਿੰਨ ਚਾਰ, ਸਤਿਗੁਰੂ ਜੀ ਨੇ ਫਿਰ ਉਹਨੂੰ ਹਟਾ ਦਿੱਤਾ, ਕਹਿਣਾ ਕੀਤਾ ਨਹੀਂ, ਗਲਤੀ ਸਹੀ ਤਰੀਕੇ ਦੇ ਨਾਲ ਕਰਨੀ ਕਰੋ। ਉਹਨੇ ਕਿਹਾ ਜੀ ਕਿ ਸਹੀ ਤਰੀਕੇ ਨਾਲ ਕੀਤੀ ਹੈ, ਕਿਉਂ ਮੈਨੂੰ ਤੁਸੀਂ ਉਲਝਾ ਰਹੇ ਹੋ? ਗਲਤੀ ਸਹੀ ਤਰੀਕੇ ਨਾਲ ਗਿਣਤੀ ਕਰ ਰਿਹਾ ਹੈ, ਇੱਕ ਦੋ ਤਿੰਨ ਚਾਰ। ਸਤਿਗੁਰੂ ਜੀ ਨੇ ਕਿਹਾ ਨਹੀਂ, ਤੂੰ ਗਲਤ ਤਰੀਕੇ ਨਾਲ ਕਰ ਰਿਹਾ ਹੈ। ਉਹਨੇ ਕਿਹਾ ਨਹੀਂ, ਮੈਂ ਸਹੀ ਕਰ ਰਿਹਾ। ਸਤਿਗੁਰੂ ਜੀ ਨੇ ਕਹਿਣਾ ਕੀਤਾ ਤੂੰ ਤੇ ਆਰੰਭ ਤੋਂ ਹੀ ਸਹੀ ਗਲਤ ਕਰੀ ਜਾਂਦਾ, ਇੱਕ ਤੋਂ ਸ਼ੁਰੂ ਕਰ ਰਿਹਾ ਇੱਕ। ਉਹਨੇ ਕਿਹਾ, ਸਤਿਗੁਰੂ ਜੀ ਨੇ ਕਹਿਣਾ ਕੀਤਾ ਇਸ ਤੋਂ ਪਹਿਲਾਂ, ਇਸ ਤੋਂ ਪਹਿਲਾਂ ਗਿਣਤੀ ਕਰ। ਉਹਨੇ ਕਿਹਾ ਜੀ ਨਹੀਂ, ਇਸ ਤੋਂ ਪਹਿਲਾਂ ਗਿਣਤੀ ਹੈ ਹੀ ਨਹੀਂ, ਇੱਕ ਤੋਂ ਗਿਣਤੀ ਸ਼ੁਰੂ ਹੁੰਦੀ ਹੈ, ਇਸ ਤੋਂ ਪਹਿਲਾਂ ਕੀ? ਉਹਨੇ ਕਿਹਾ ਇਸ ਤੋਂ ਪਹਿਲਾਂ ਕੁਝ ਵੀ ਨਹੀਂ। ਪਾਤਸ਼ਾਹ ਨੇ ਕਿਹਾ ਇਸੇ ਤਰ੍ਹਾਂ ਪਰਮੇਸ਼ਰ ਤੋਂ ਪਹਿਲਾਂ ਕੁਝ ਵੀ ਨਹੀਂ। ਆਖੋ ਸਤਨਾਮ। ਪਰਮੇਸ਼ਰ ਤੋਂ ਪਹਿਲਾਂ ਕੁਝ ਵੀ ਨਹੀਂ।
ਪਰਮੇਸ਼ਰ ਨੇ ਹੀ ਸਾਰੀ ਸ੍ਰਿਸ਼ਟੀ ਨੂੰ ਸਾਜਣਾ ਕੀਤਾ ਹੈ, ਉਸ ਤੋਂ ਪਹਿਲਾਂ ਕੁਝ ਵੀ ਨਹੀਂ ਸੀ। ਫਿਰ ਉਹਨੇ ਹੋਰ ਸਵਾਲ ਕੀਤਾ, ਦਸਤਗੀਰ ਪੀਰ ਨੇ ਕਹਿਣਾ ਕੀਤਾ ਸਤਿਗੁਰੂ ਜੀਆਂ ਨੂੰ ਪੁੱਛਣਾ ਕੀਤਾ ਵੀ ਜੇ ਤੁਸੀਂ ਕਹਿੰਦੇ ਹੋ ਕਿ ਪਰਮੇਸ਼ਰ ਆ, ਰੱਬ ਦੀ ਗੱਲ ਕਰਦੇ ਹੋ ਵੀ ਇੱਕ ਆ ਉਹ, ਤੇ ਉਹ ਕਿੱਥੇ ਆ? ਪਰਮੇਸ਼ਰ ਹੈ ਕਿੱਥੇ? ਸਾਨੂੰ ਦਿਖਾਉਣਾ ਕਰੋ ਵੀ ਰੱਬ ਕਿੱਥੇ ਆ, ਪਰਮੇਸ਼ਰ ਕਿੱਥੇ ਆ। ਤੁਸੀਂ ਕਹਿੰਦੇ ਹੋ ਵੀ ਸਾਰੇ ਜਰਰੇ ਜਰਰੇ ਦੇ ਵਿੱਚ ਵਸਿਆ ਹੋਇਆ ਆ, ਤੇ ਫਿਰ ਮੈਨੂੰ ਦਿਖਾਓ ਆ ਕਿੱਥੇ ਆ, ਰੱਬ ਕਿੱਥੇ ਆ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਇੱਕ ਦੁੱਧ ਦਾ ਬਾਟਾ ਲੈ ਕਰਕੇ ਆਓ, ਦੁੱਧ ਦਾ ਕੌਲ ਲੈ ਕਰਕੇ ਆਓ। ਉਹ ਸਮੁੰਦਰ ਦਾ ਦੁੱਧ ਦਾ ਕੌਲ ਲੈ ਕਰਕੇ ਆਏ ਤੇ ਸਤਿਗੁਰੂ ਜੀਆਂ ਨੇ ਜਦੋਂ ਉਸ ਦੁੱਧ ਦਾ ਕੌਲ ਲੈ ਕਰਕੇ ਆਏ, ਉਸ ਨੂੰ ਦੇਖਣਾ ਕੀਤਾ, ਸਤਿਗੁਰੂ ਜੀਆਂ ਨੇ ਦ੍ਰਿਸ਼ਟੀ ਦੇ ਨਾਲ ਦੇਖਣਾ ਕੀਤਾ ਤੇ ਉਹ ਪੀਰ ਦੇਖਦਾ ਵੀ ਸ਼ਾਇਦ ਇਹਨਾਂ ਨੇ ਕੋਈ ਦੁੱਧ ਪੀਣਾ ਹੋਵੇਗਾ, ਦੁੱਧ ਛਕਣਾ ਹੋਵੇਗਾ, ਵੀ ਤਾਂ ਇੱਦਾਂ ਦੀਆਂ ਗੱਲਾਂ ਕਰਦੇ ਨੇ। ਤੇ ਸਤਿਗੁਰੂ ਜੀਆਂ ਨੇ ਕਹਿਣਾ ਕੀਤਾ ਵੀ ਇਹ ਜਿਹੜਾ ਦੁੱਧ ਆ ਨਾ, ਇਹ ਜਿਹੜਾ ਦੁੱਧ ਤੁਸੀਂ ਲੈ ਕਰਕੇ ਆਏ ਹੋ, ਇਹਦੇ ਵਿੱਚ ਕੁਝ ਪਿਆ ਹੋਇਆ ਆ, ਇਹਦੇ ਵਿੱਚ ਕੋਈ ਹੈ, ਕੱਲਾ ਦੁੱਧ ਲੈ ਕਰਕੇ ਆਓ। ਉਹਨੇ ਕਿਹਾ ਜੀ ਕੀ ਪਾਇਆ ਇਹਦੇ ਵਿੱਚ? ਕੁਝ ਵੀ ਨਹੀਂ ਹੈ। ਉਹਨੇ ਚੰਗੀ ਤਰ੍ਹਾਂ ਦੇਖਿਆ ਪੀਰ ਨੇ, ਕਹਿਣਾ ਕੀਤਾ ਜੀ ਇਹਦੇ ਵਿੱਚ ਕੁਝ ਵੀ ਨਹੀਂ ਹੈ। ਸਤਿਗੁਰੂ ਜੀ ਨੇ ਕਹਿਣਾ ਕੀਤਾ ਨਹੀਂ ਪੀਰ ਜੀ, ਇਹਦੇ ਵਿੱਚ ਕੁਝ ਹੈ, ਇਹਦੇ ਵਿੱਚ ਕੁਝ ਹੈ ਆ, ਦੁੱਧ ਲੈ ਕਰਕੇ ਆਓ, ਤੁਹਾਨੂੰ ਮੈਂ ਦੁੱਧ ਕਿਹਾ ਸੀ, ਇਹਦੇ ਵਿੱਚ ਕੁਝ ਹੈ। ਪੀਰ ਨੇ ਕਿਹਾ ਜੀ ਨਹੀਂ, ਕਿਉਂ ਉਲਝਾਉਂਦੇ, ਉਹਦੇ ਵਿੱਚ ਤੇ ਕੁਝ ਵੀ ਨਹੀਂ ਹੈ, ਇਹ ਤੇ ਦੁੱਧ ਹੀ ਆ। ਸਤਿਗੁਰੂ ਜੀ ਨੇ ਕਹਿਣਾ ਕੀਤਾ ਵੀ ਇਸ ਦੁੱਧ ਦੇ ਵਿੱਚ ਘਿਓ ਆ, ਘਿਓ, ਇਸ ਦੁੱਧ ਦੇ ਵਿੱਚ ਘਿਓ ਆ। ਉਹਨੇ ਕਿਹਾ ਜੀ ਹਾਂ ਘਿਓ ਤੇ ਹੈ, ਪਰ ਇੱਦਾਂ ਨਹੀਂ ਘਿਓ ਨਿਕਲਣਾ ਏ, ਇਸ ਦੁੱਧ ਨੂੰ ਜਮਾਇਆ ਜਾਵੇਗਾ ਤਾਂ ਦਹੀਂ ਜੰਮੇਗਾ, ਫਿਰ ਇਹਨੂੰ ਰਿੜਕਿਆ ਜਾਵੇਗਾ, ਫਿਰ ਇਹਦੇ ਵਿੱਚੋਂ ਮੱਖਣ ਨਿਕਲੇਗਾ, ਮੱਖਣ ਤੋਂ ਫਿਰ ਘਿਓ ਬਣੇਗਾ। ਸਤਿਗੁਰੂ ਜੀ ਨੇ ਕਿਹਾ ਉਹ ਘਿਓ ਹੈ ਕਿੱਥੇ? ਫਿਰ ਕਹਿਣਾ ਕੀਤਾ ਜੀ ਘਿਓ ਤੇ ਇਹਦੇ ਵਿੱਚ ਹੀ ਆ, ਪਰ ਇਸ ਨੂੰ ਪਹਿਲਾਂ ਜਮਾਵਾਂਗੇ, ਦਹੀਂ ਬਣੇਗਾ, ਮੱਖਣ ਬਣੇਗਾ, ਫਿਰ ਘਿਓ ਬਣੇਗਾ, ਫਿਰ ਹੀ ਘਿਓ ਬਣੇਗਾ ਨਾ। ਪਾਤਸ਼ਾਹ ਨੇ ਕਿਹਾ ਇਸੇ ਤਰ੍ਹਾਂ ਸਾਰੀ ਸ੍ਰਿਸ਼ਟੀ ਦੇ ਵਿੱਚ ਪਰਮੇਸ਼ਰ ਰਮਿਆ ਹੋਇਆ, ਜਰਰੇ ਜਰਰੇ ਦੇ ਵਿੱਚ ਪਰਮੇਸ਼ਰ ਆ, ਉਸ ਨੂੰ ਦੇਖਣ ਵਾਸਤੇ ਉਹਨੂੰ ਪ੍ਰਗਟ ਕਰਨਾ ਪਵੇਗਾ। ਆਖੋ ਸਤਨਾਮ। ਹਿਰਦੇ ਦੇ ਅੰਦਰ ਵੀ ਪਰਮੇਸ਼ਰ ਆ, ਇਹਨੂੰ ਪ੍ਰਗਟ ਕਰਨ ਵਾਸਤੇ ਨਾਮ ਜਪਣਾ ਪੈਂਦਾ ਆ। ਨਾਮ ਜਪ ਕਰਕੇ ਇਹ ਪਰਮੇਸ਼ਰ ਨੂੰ ਦਰਸ਼ਨ ਕਰਨ ਵਾਸਤੇ, ਜਰਰੇ ਜਰਰੇ ਵਿੱਚ ਦੇਖਣ ਵਾਸਤੇ ਉਹ ਅੰਦਰ ਦੀ ਅੱਖ ਖੋਲ੍ਹਣੀ ਪੈਂਦੀ ਹੈ, ਅੰਦਰ ਦੀ ਦ੍ਰਿਸ਼ਟੀ ਉਸ ਨੂੰ ਖੋਲ੍ਹਣਾ ਪੈਂਦਾ ਆ। ਫਿਰ ਸਾਰਿਆਂ ਦੇ ਵਿੱਚ ਹੀ ਪਰਮੇਸ਼ਰ ਹੀ ਨਜ਼ਰ ਆਉਂਦਾ, ਰੱਬ ਹੀ ਨਜ਼ਰ ਆਉਂਦਾ। ਆਨੰਦ ਸਾਹਿਬ ਜੀ ਦੀਆਂ ਪੌੜੀਆਂ ਦੇ ਵਿੱਚ ਆਉਂਦਾ ਨਾ ਵੀ ਫਿਰ ਸਾਰਿਆਂ ਦੇ ਵਿੱਚ ਪਰਮੇਸ਼ਰ ਹੀ ਨਜ਼ਰ ਆਉਂਦਾ ਆ, ਪ੍ਰਗਟ ਕਰਨਾ ਪੈਂਦਾ ਆ।
ਫਿਰ ਉਸ ਨੇ ਜਿਹੜਾ ਸੀਗਾ ਇਸ ਗੱਲ ਨੂੰ ਮੰਨਣਾ ਕੀਤਾ। ਫਿਰ ਉਹਨੇ ਕਿਹਾ ਵੀ ਚਲੋ ਜੇ ਤੁਸੀਂ ਮੰਨ ਲੈਂਦੇ ਆ ਵੀ ਰੱਬ ਹੈ, ਤੇ ਫਿਰ ਉਹ ਕਰਦਾ ਕੀ ਹੈ ਰੱਬ, ਉਹਦਾ ਕੰਮ ਕੀ ਹੈ? ਰੱਬ ਜਿਹੜਾ ਆ ਉਹ ਕਰਦਾ ਕੀ, ਉਹਦਾ ਕੰਮ ਕੀ ਹੈ? ਤੇ ਪਾਤਸ਼ਾਹ ਨੇ ਕਹਿਣਾ ਕੀਤਾ, ਦਸਤਗੀਰ ਪੀਰ ਜਿਹੜਾ ਸੀਗਾ ਉਹ ਆਪਣੇ ਆਸਣ ਤੇ ਬੈਠਾ ਹੋਇਆ ਸੀ, ਆਪਣੇ ਆਸਣ ਤੇ ਸਤਿਗੁਰੂ ਜੀ ਥੱਲੇ ਖੜੇ ਸਨ। ਸਤਿਗੁਰੂ ਜੀ ਨੇ ਕਹਿਣਾ ਕੀਤਾ, ਇਸ ਸਵਾਲ ਦਾ ਜਵਾਬ ਮੈਂ ਤੈਨੂੰ ਤਾਂ ਦੇਵਾਂਗਾ, ਤੂੰ ਜਰਾ ਕੁ ਥੱਲੇ ਆ ਜਾ ਆਪਣੇ ਆਸਣ ਤੋਂ ਤੇ ਮੈਨੂੰ ਉੱਥੇ ਬੈਠ ਲੈਣ ਦੇ, ਮੈਂ ਬੈਠ ਕੇ ਇੱਥੇ ਤੇਰੇ ਸਵਾਲ ਦਾ ਜਵਾਬ ਦਿੰਨਾ। ਪੀਰ ਨੇ ਕਹਿਣਾ ਕੀਤਾ, ਚਲੋ ਠੀਕ ਹੈ, ਇੱਥੇ ਬਹਿ ਕੇ ਜਵਾਬ ਦੇ ਦਿਓ। ਲੋ ਸਤਿਗੁਰੂ ਜੀ ਉੱਥੇ ਬੈਠੇ, ਪੀਰ ਹੇਠਾਂ ਬੈਠ ਗਿਆ। ਕਹਿਣਾ ਕੀਤਾ, ਜੀ ਹੁਣ ਦਓ ਸਵਾਲ ਦਾ ਜਵਾਬ ਵੀ ਰੱਬ ਕਰਦਾ ਕੀ ਹੈ? ਪਾਤਸ਼ਾਹ ਨੇ ਕਹਿਣਾ ਕੀਤਾ, ਬਸ ਰੱਬ ਇਹੀ ਕਰਦਾ, ਉੱਪਰ ਬੈਠਿਆਂ ਨੂੰ ਹੇਠਾਂ ਲੈ ਆਉਂਦਾ ਤੇ ਹੇਠਾਂ ਬੈਠਿਆਂ ਨੂੰ ਉੱਪਰ ਲੈ ਜਾਂਦਾ। ਆਖੋ ਸਤਨਾਮ। ਰੱਬ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੀ ਕਰ ਦੇਣਾ, ਅਰਸ਼ ਤੋਂ ਫਰਸ਼ ਕਰ ਦੇਣਾ, ਫਰਸ਼ ਤੋਂ ਅਰਸ਼ ਕਰ ਦੇਣਾ, ਚੰਗਿਆਂ ਭਲਿਆਂ ਨੂੰ ਮੰਜੇ ਤੇ ਪਾ ਦੇਣਾ, ਮੰਜੇ ਤੇ ਪਿਆਂ ਨੂੰ ਚੰਗੇ ਭਲਿਆਂ ਨੂੰ ਤੋਰ ਦੇਣਾ। ਰੱਬ ਦਾ ਪਤਾ ਕੋਈ ਕੀ ਕਰ ਦੇਣਾ, ਹੁਣੇ ਕੀ ਹੋ ਜਾਣਾ ਉਹਦੀ ਕੁਦਰਤ ਨੇ। ਇਹ ਪਰਮੇਸ਼ਰ ਰੱਬ, ਸਤਿਗੁਰੂ ਜੀ ਨੇ ਕਹਿਣਾ ਕੀਤਾ, ਰੱਬ ਦਾ ਹੀ ਕੰਮ ਆ, ਉਹ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਸਾਰੀ ਸ੍ਰਿਸ਼ਟੀ ਨੂੰ, ਜਰੜਾ ਜਰੜਾ ਪੱਤਾ ਪੱਤਾ ਉਹਦੇ ਹੁਕਮ ਦੇ ਵਿੱਚ ਆ, ਉਹਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਇਸੇ ਤਰ੍ਹਾਂ ਫਿਰ ਇੱਦਾਂ ਬਗਦਾਦ ਦੇ ਵਿੱਚ ਨਾ, ਬਗਦਾਦ ਦੇ ਵਿੱਚ ਫਿਰ ਉਸ ਪੀਰ ਦੇ ਨਾਲ ਜਿਹੜੀ ਵਿਚਾਰ ਚਰਚਾ ਹੋਣੀ ਕੀਤੀ, ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਅਤਾਈ। ਜਦੋਂ ਉਸ ਨੇ ਵਿਚਾਰ ਚਰਚਾ ਕਰਕੇ ਤਕਰਾਰ ਕਰਕੇ ਸਤਿਗੁਰੂ ਜੀਆਂ ਨੂੰ ਸਵਾਲ ਪੁੱਛਣੇ ਕੀਤੇ ਤੇ ਫਿਰ ਸਤਿਗੁਰੂ ਜੀ ਉਹਦੇ ਸਵਾਲਾਂ ਦਾ ਜਵਾਬ ਦਿੰਦੇ ਨੇ। ਫਿਰ ਇਸੇ ਹੀ ਪੌੜੀ ਦੇ ਵਿੱਚ ਅੱਗੇ ਜਾ ਕਰਕੇ ਜੋ ਆਵੇਗਾ ਕਿ ਸਤਿਗੁਰੂ ਜੀਆਂ ਦੇ ਨਾਲ ਕੀ ਵਿਚਾਰ ਚਰਚਾ ਹੋਈ, ਕਿਸੇ ਤਰ੍ਹਾਂ ਜਿਹੜੇ ਸਤਿਗੁਰੂ ਜੀਆਂ ਨੇ ਫਿਰ ਉਸ ਨੂੰ ਜਿਹੜਾ ਹੈ ਸਾਰਾ ਕੁਝ ਦੱਸਣਾ ਕੀਤਾ, ਕਿਉਂਕਿ ਸਮਾਂ ਹੋ ਗਿਆ ਆ। ਇਸੇ ਪੌੜੀ ਦੀ ਜਿਹੜੀ ਆ ਕੱਲ੍ਹ ਨੂੰ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਜੀ ਨੇ ਕਿਰਪਾ ਬਖਸ਼ ਰਹਿਮਤ ਕੀਤੀ ਤੇ ਆਓ ਅੱਜ ਜਿਹੜੀ ਆ ਸਮਾਪਤੀ ਕਰਦੇ ਹਾਂ। ਸੋ ਪੈਂਤੀਵੀਂ ਪੌੜੀ ਤੱਕ ਹੀ ਜਿਹੜੀ ਅੱਜ ਦੀ ਸਮਾਪਤੀ, ਫਿਰ ਇਸ ਦੀ ਪੌੜੀ ਦੀ ਛੱਤੀਵੀਂ ਦੀ ਪੌੜੀ ਦੀ ਕੱਲ੍ਹ ਨੂੰ ਫਿਰ ਵਿਚਾਰ ਚਰਚਾ ਕਰਾਂਗੇ। ਸਤਿਗੁਰੂ ਜੀ ਕਿਰਪਾ ਬਖਸ਼ਾਂ ਰਹਿਮਤਾਂ ਕਰਨ ਜੀ, ਇਸ ਦੀ ਕਥਾ ਵਿਚਾਰ ਜਿਹੜੀ ਹੈ ਉਹ ਕੱਲ੍ਹ ਨੂੰ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਵੇਗੀ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦੇ ਹਾਂ, ਕਥਾ ਵਿਚਾਰਾਂ ਕਰਦੇ ਹਾਂ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਅਤਾਈ। ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।